ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਹਾਂ ਜੀ, ਸੁਣਾਉਣ ਜਾ ਰਹੇ ਹਾਂ ਤੁਹਾਨੂੰ ਇਸ ਪੰਜਾਬੀ ਕਹਾਣੀ ਦੇ ਨਾਲ। ਤੇ ਸ਼ੁਰੂ ਕਰਦੇ ਹਾਂ ਇਹ ਕਹਾਣੀ। ਇੱਕ ਵਾਰੀ ਇੱਕ ਮਰਾਸੀ, ਜਿਸ ਦਾ ਨਾਮ ਆਤੂ ਸੀ, ਆਪਣੀ ਘਰਵਾਲੀ ਤੇ ਬੱਚਿਆਂ ਨਾਲ ਇੱਕ ਪਿੰਡ ਵਿੱਚ ਰਹਿੰਦਾ ਸੀ। ਆਤੂ ਮਰਾਸੀ ਕੱਦ ਦਾ ਬਹੁਤ ਛੋਟਾ ਸੀ ਤੇ ਗੋਗੜ ਬਹੁਤ ਵਧੀ ਹੋਈ ਸੀ ਉਸਦੀ। ਬਾਕੀ ਸਾਰੇ ਜੀਅ ਬੜੇ ਮਾਰਚੂ ਜਿਹੇ ਸਨ। ਇਹਨਾਂ ਦੀ ਜ਼ਿੰਦਗੀ ਬੜੀ ਹੀ ਗੁਰਬਤ ਭਰੀ ਸੀ। ਇਹ ਵਿਚਾਰੇ ਉਦੋਂ ਹੀ ਖੁਸ਼ ਹੁੰਦੇ ਜਦੋਂ ਕਿਸੇ ਦੇ ਘਰ ਵਿਆਹ ਹੁੰਦਾ ਜਾਂ ਕਿਸੇ ਦੇ ਘਰ ਮੁੰਡਾ ਜੰਮਦਾ। ਇਹਨਾਂ ਘਰਾਂ ਵਿੱਚ ਜਾ ਕੇ ਆਤੂ ਅਤੇ ਉਸ ਦੇ ਸਾਥੀ ਘਰ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਤੇ ਵੱਡਿਆਂ ਵੱਡਿਆਂ ਨੇਤਾਵਾਂ ਦੀਆਂ ਨਕਲਾਂ ਲਾਉਂਦੇ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਹਾਲਾਤਾਂ ਦੇ ਵਿਅੰਗ ਕੱਸ-ਕੱਸ ਕੇ ਹਸਾਉਂਦੇ ਉਹਨਾਂ ਨੂੰ, ਇਕੱਠੇ ਹੋ ਕੇ ਖੂਬ ਲੋਕਾਂ ਨੂੰ ਹਸਾਉਂਦੇ, ਉਹਨਾਂ ਦਾ ਮਨ ਪਰਚਾਵਾ ਕਰਦੇ ਸਨ। ਘਰ ਵਾਲਿਆਂ ਨੂੰ ਬਹੁਤ-ਬਹੁਤ ਅਸੀਸਾਂ ਦਿੰਦੇ ਸਨ। ਇਹਨਾਂ ਗੱਲਾਂ ਤੋਂ ਖੁਸ਼ ਹੋ ਕੇ ਘਰ ਵਾਲੇ ਇਹਨਾਂ ਨੂੰ ਬਹੁਤ ਸਾਰੀ ਮਠਿਆਈ ਤੇ ਉਹਨਾਂ ਦਾ ਹੋਰ ਬਣਦਾ ਲਾਗ, ਭਾਵ ਉਹਨਾਂ ਨੂੰ ਪੈਸੇ ਵੀ ਦੇ ਦਿੰਦੇ ਸਨ। ਇਹੋ ਜਿਹੇ ਦਿਨਾਂ 'ਚ ਉਹ ਬਹੁਤ ਖੁਸ਼ ਹੁੰਦੇ ਸਨ। ਜੋ ਕੁਝ ਇਹਨਾਂ ਨੂੰ ਆਪਣੇ ਜਜ਼ਮਾਨਾਂ ਤੋਂ ਮਿਲਦਾ ਸੀ, ਇਹ ਵੰਡ ਲੈਂਦੇ ਤੇ ਖੁਸ਼ੀ-ਖੁਸ਼ੀ ਆਪਣੇ ਘਰੀਂ ਆ ਜਾਂਦੇ ਤੇ ਆਪਣੇ ਟੱਬਰ ਨਾਲ, ਆਪਣੇ ਬੱਚਿਆਂ ਨਾਲ ਬਹਿ ਕੇ ਮਜ਼ੇ ਨਾਲ ਖਾਂਦੇ ਪੀਂਦੇ। ਆਤੂ ਮਰਾਸੀ ਦਾ ਟੱਬਰ ਤੇ ਬੱਚੇ ਵੀ ਇਸ ਦਿਨ ਰੱਜ ਕੇ ਆਪਣੀ ਭੁੱਖ ਮਿਟਾਉਂਦੇ। ਪਰ ਇਹ ਕੰਮ ਰੋਜ਼ ਨਹੀਂ ਸੀ ਚੱਲਦਾ। ਇਸ ਲਈ ਆਮ ਤੌਰ ਤੇ ਆਤੂ ਮਰਾਸੀ ਨੂੰ ਆਪਣੇ ਜਜ਼ਮਾਨਾਂ ਕੋਲੋਂ ਮੰਗ ਤੰਗ ਕੇ ਹੀ ਗੁਜ਼ਾਰਾ ਕਰਨਾ ਪੈਂਦਾ ਸੀ। ਇੱਕ ਦਿਨ ਆਤੂ ਮਰਾਸੀ ਕਿਸੇ ਵਿਆਹ ਵਾਲੇ ਘਰ ਵੱਲ ਆਪਣੇ ਸਾਥੀਆਂ ਨਾਲ ਆ ਗਿਆ। ਉੱਥੇ ਉਹਨਾਂ ਨੂੰ ਬਹੁਤ ਕੁਝ ਖਾਣ ਲਈ ਮਿਲਿਆ, ਜਿਵੇਂ ਜਲੇਬੀਆਂ, ਬਰਫੀ, ਲੱਡੂ, ਲੂਣ ਵਾਲੀਆਂ ਸੇਵੀਆਂ, ਪਕੌੜੇ, ਗੁਲਗੁਲੇ ਤੇ ਕਾਫੀ ਕੁਝ ਹੋਰ ਵੀ ਮਿਲਿਆ। ਆਤੂ ਮਰਾਸੀ ਨੇ ਸਾਰੀਆਂ ਚੀਜ਼ਾਂ ਦਾ ਸਵਾਦ ਦੇਖ ਲਿਆ ਤੇ ਉਹ ਬਹੁਤ ਪ੍ਰਸੰਨ ਹੋਇਆ। ਗੁਲਗੁਲੇ ਤਾਂ ਉਹਨੂੰ ਕੁਝ ਖਾਸ ਹੀ ਸਵਾਦ ਲੱਗੇ। ਸ਼ਾਇਦ ਉਸਨੇ ਪਹਿਲੀ ਵਾਰੀ ਖਾਧੇ ਸਨ। ਉਹ ਕੁਝ ਪੋਲੇ-ਪੋਲੇ ਹੋਣ ਕਰਕੇ ਤੇ ਕੁਝ ਸੁਆਦੀ ਹੋਣ ਕਰਕੇ ਝਟਪਟ ਮੂੰਹ 'ਚ ਲੰਘੀ ਜਾ ਰਹੇ ਸਨ। ਫਿਰ ਇੱਕਦਮ ਉਸ ਨੂੰ ਖਿਆਲ ਆਇਆ ਕਿ ਕਿਉਂ ਨਾ ਮੈਂ ਕੁਝ ਗੁਲਗੁਲੇ ਆਪਣੇ ਘਰਦਿਆਂ ਲਈ ਵੀ ਰੱਖ ਲਵਾਂ, ਉਹ ਵੀ ਇਸ ਦਾ ਸਵਾਦ ਦੇਖ ਲੈਣਗੇ। ਇਹ ਸੋਚ ਕੇ ਉਸਨੇ ਆਪਣੇ ਪਰਨੇ ਦੇ ਇੱਕ ਪਾਸੇ ਕੁਝ ਗੁਲਗੁਲੇ ਬੰਨ੍ਹ ਲਏ ਅਤੇ ਦੂਸਰੇ ਪਾਸੇ ਕਾਫੀ ਹੋਰ ਮਠਿਆਈ ਵੀ ਬੰਨ੍ਹ ਲਈ। ਜਦੋਂ ਉਹ ਪ੍ਰਸੰਨ ਚਿੱਤ ਹੋ ਕੇ ਘਰ ਜਾ ਰਿਹਾ ਸੀ ਤਾਂ ਉਸ ਨੂੰ ਫਿਰ ਭੁੱਖ ਸਤਾਉਣ ਲੱਗੀ। ਉਸ ਨੂੰ ਗੁਲਗੁਲਿਆਂ ਦਾ ਚੇਤਾ ਆ ਗਿਆ। ਉਸਨੇ ਹੌਲੀ-ਹੌਲੀ ਕਰਕੇ ਸਾਰੇ ਗੁਲਗੁਲੇ ਖਾ ਲਏ। ਉਸ ਨੂੰ ਹੁਣ ਇੱਕੋ ਭੂਤ ਸਵਾਰ ਸੀ ਕਿ ਘਰ ਜਾ ਕੇ ਆਪਣੀ ਘਰਵਾਲੀ ਕੋਲੋਂ ਗੁਲਗੁਲੇ ਬਣਵਾਵਾਂਗਾ ਤੇ ਖਾਵਾਂਗਾ। ਉਸ ਨੂੰ ਡਰ ਸੀ ਕਿ ਗੁਲਗੁਲਿਆਂ ਦਾ ਨਾਮ ਉਸ ਨੂੰ ਭੁੱਲ ਹੀ ਨਾ ਜਾਵੇ। ਇਸ ਲਈ ਉਸਨੇ ਜਿੰਨਾ ਰਸਤਾ ਰਿਹਾ, ਉਹ ਸਾਰੇ ਰਸਤੇ ਆਪਣੇ ਮੂੰਹ ਵਿੱਚ ਗੁਲਗੁਲੇ ਗੁਲਗੁਲੇ ਬੋਲਦਾ ਹੀ ਗਿਆ। ਘਰ ਦੇ ਰਸਤੇ ਵਿੱਚ ਇੱਕ ਖਾਲ ਆਉਂਦਾ ਸੀ, ਜਿਸ ਨੂੰ ਟੱਪਣਾ ਪੈਣਾ ਸੀ। ਜਦੋਂ ਉਸਨੇ ਕੁਝ ਜ਼ੋਰ ਲਗਾ ਕੇ ਖਾਲ ਟੱਪਿਆ ਤਾਂ ਉਸ ਦੇ ਮੂੰਹ ਵਿੱਚੋਂ ਨਿਕਲਿਆ, "ਹਾਏ ਓਏ ਹੰਬੜੇ!" ਤੇ ਲਓ ਜੀ, ਉਸ ਨੂੰ ਗੁਲਗੁਲਿਆਂ ਦਾ ਨਾਮ ਹੀ ਭੁੱਲ ਗਿਆ ਤੇ ਹੁਣ ਉਹ ਘਰ ਤੱਕ ਹੰਬੜੇ ਹੰਬੜੇ ਹੀ ਆਪਣੇ ਮੂੰਹ ਵਿੱਚ ਬੜਬੜਾਉਂਦਾ ਗਿਆ। ਉਸ ਨੂੰ ਲੱਗਿਆ ਕਿ ਉਸ ਨੂੰ ਕਦ ਦਾ ਹੰਬੜੇ ਹੀ ਚੇਤੇ ਸੀ। ਘਰ ਪਹੁੰਚ ਕੇ ਉਸਨੇ ਆਪਣੀ ਘਰਵਾਲੀ ਨੂੰ ਸਾਰੀ ਮਠਿਆਈ ਦੇ ਦਿੱਤੀ ਤੇ ਕਿਹਾ, "ਤੂੰ ਤੇ ਬੱਚੇ ਰੱਜ ਕੇ ਮਠਿਆਈ ਖਾਓ, ਪਰ ਮੈਨੂੰ ਤਾਂ ਅੱਜ ਹੰਬੜੇ ਬਣਾ ਕੇ ਦਿਓ।" ਪਰ ਘਰਵਾਲੀ ਨੂੰ ਪਹਿਲਾਂ ਤਾਂ ਸਮਝ ਨਾ ਲੱਗੀ ਵੀ ਇਹ ਕੀ ਕਹਿ ਰਿਹਾ ਏ। ਫਿਰ ਉਸਨੇ ਕਿਹਾ ਵੀ ਹੰਬੜੇ ਕੀ ਹੁੰਦਾ ਏ? ਉਹ ਕਹਿਣ ਲੱਗਾ, "ਹੰਬੜੇ ਬਣਾ, ਹੋਰ ਕੀ?" ਘਰਵਾਲੀ ਫਿਰ ਹੈਰਾਨ ਹੋ ਕੇ ਪੁੱਛਣ ਲੱਗੀ, "ਹੰਬੜੇ ਕੀ ਹੁੰਦੇ ਨੇ? ਮੈਨੂੰ ਤਾਂ ਪਤਾ ਨਹੀਂ।" ਪਰ ਆਤੂ ਉਸ ਨੂੰ ਹੰਬੜੇ ਬਣਾਉਣ ਤੇ ਜ਼ੋਰ ਦੇਈ ਜਾ ਰਿਹਾ ਸੀ। ਘਰਵਾਲੀ ਨੂੰ ਬਿਲਕੁਲ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਹੀ ਜਾ ਰਿਹਾ ਏ। ਉਹ ਕਹਿਣ ਲੱਗੀ, "ਨਾ ਤਾਂ ਮੈਂ ਅੱਜ ਤੱਕ ਹੰਬੜੇ ਖਾਧੇ ਨੇ, ਨਾ ਮੈਂ ਦੇਖੇ ਨੇ, ਨਾ ਹੀ ਮੈਨੂੰ ਬਣਾਉਣੇ ਆਉਂਦੇ ਨੇ ਤੇ ਨਾ ਹੀ ਮੈਂ ਬਣਾ ਸਕਦੀ ਹਾਂ। ਮੈਨੂੰ ਇਹਨਾਂ ਨੂੰ ਬਣਾਉਣ ਦੀ ਕੋਈ ਜਾਂਚ ਨਹੀਂ ਆ।" ਹੁਣ ਤਾਂ ਹੱਦ ਹੀ ਹੋ ਗਈ ਸੀ। ਆਤੂ ਨੂੰ ਵੀ ਬਹੁਤ ਗੁੱਸਾ ਚੜ੍ਹ ਗਿਆ ਸੀ। ਉਹ ਫੇਰ ਕਹਿਣ ਲੱਗਾ, "ਤੂੰ ਬਣਾਉਂਦੀ ਐ ਕਿ ਨਹੀਂ? ਮੈਂ ਫਿਰ ਤੈਨੂੰ ਕਿੰਨੀ ਵਾਰ ਕਹੀ ਜਾਵਾਂ?" ਉਹ ਆਪਣੀ ਘਰਵਾਲੀ ਨਾਲ ਗੁੱਸਾ ਹੋ ਗਿਆ। ਉਸ ਨੇ ਆਪਣੀ ਘਰਵਾਲੀ ਨੂੰ ਗੁੱਸੇ ਵਿੱਚ ਕਿਹਾ ਕਿ ਤੂੰ ਮੇਰੇ ਲਈ ਗੁਲਗੁਲੇ ਨਾ ਬਣਾ, ਠੀਕ ਹੈ।
ਤੇ ਉਸ ਦੇ ਘਰ ਵਾਲੀ ਨੇ ਉਸ ਨੂੰ ਗੁੱਸੇ ਦੇ ਵਿੱਚ ਜਵਾਬ ਦਿੱਤਾ ਤੇ ਕਿਹਾ, "ਜਾ ਵੇ ਪਰਾਂ, ਗੁਲਗੁਲਿਆ ਜਿਹਾ।" ਐਨਾ ਸੁਣਨ ਦੀ ਦੇਰ ਸੀ ਕਿ ਆਤੂ ਖੁਸ਼ੀ ਨਾਲ ਝੂਮ ਉੱਠਿਆ ਤੇ ਉਸਨੇ ਆਪਣੀ ਘਰਵਾਲੀ ਅੱਗੇ ਹੱਥ ਜੋੜਦਿਆਂ ਕਹਿਣ ਲੱਗਾ, "ਭਾਗਵਾਨੇ, ਮੈਂ ਤਾਂ ਭੁੱਲ ਹੀ ਚੁੱਕਾ ਸੀ। ਮੈਂ ਹੰਬੜੇ ਨਹੀਂ, ਗੁਲਗੁਲੇ ਬਣਾਉਣ ਲਈ ਹੀ ਕਹਿ ਰਿਹਾ ਸੀ। ਪਤਾ ਨਹੀਂ ਮੈਨੂੰ ਹੰਬੜੇ ਕਿੱਥੋਂ ਚੇਤੇ ਆ ਗਿਆ ਤੇ ਮੈਨੂੰ ਗੁਲਗੁਲਿਆਂ ਦਾ ਨਾਮ ਹੀ ਭੁੱਲ ਗਿਆ ਸੀ।" ਤੇ ਉਸ ਦੀ ਘਰਵਾਲੀ ਉੱਚੀ ਉੱਚੀ ਹੱਸਣ ਲੱਗੀ। ਉਸ ਦਾ ਹਾਸਾ ਰੋਕਿਆ ਵੀ ਨਹੀਂ ਸੀ ਰੁਕਦਾ। ਉਹ ਇੰਨਾ ਜ਼ਿਆਦਾ ਖੁਸ਼ ਹੋਈ ਤੇ ਆਤੂ ਤੋਂ ਵੀ ਰਿਹਾ ਨਾ ਗਿਆ। ਉਹ ਵੀ ਆਪਣੀ ਇਸ ਬੇਵਕੂਫੀ ਤੇ ਉੱਚੀ ਉੱਚੀ ਹੱਸਣ ਲੱਗਾ। ਤੇ ਹੁਣ ਬੱਚੇ ਵੀ ਤੇ ਆਤੂ ਵੀ ਗੁਲਗੁਲੇ ਗੁਲਗੁਲੇ ਕਰ ਰਹੇ ਸਨ। ਉਸ ਦੀ ਘਰਵਾਲੀ ਨੇ ਜਲਦ ਹੀ ਕੜਾਹੀ ਚੱਕੀ, ਉਸ ਵਿੱਚ ਤੇਲ ਪਾਇਆ ਤੇ ਗੁਲਗੁਲੇ ਬਣਾਉਣ ਲੱਗੀ। ਸਾਰਾ ਟੱਬਰ ਉਸ ਦੀ ਘਰਵਾਲੀ ਦੇ ਆਲੇ ਦੁਆਲੇ ਬੈਠ ਗਿਆ, ਕਿਉਂਕਿ ਉਹਨਾਂ ਨੇ ਸਾਰਿਆਂ ਨੇ ਗੁਲਗੁਲੇ ਖਾਣੇ ਸੀ। ਤੇ ਆਤੂ ਅੱਜ ਬਹੁਤ ਖੁਸ਼ ਸੀ। ਉਸ ਨੂੰ ਇੰਨੀ ਚੰਗੀ ਮਠਿਆਈ ਕਦੇ ਨਹੀਂ ਸੀ ਮਿਲੀ ਤੇ ਉਹ ਗੁਲਗੁਲੇ ਖਾ ਕੇ ਬਹੁਤ ਖੁਸ਼ ਸੀ। ਇਸ ਲਈ ਉਸ ਨੇ ਬਹੁਤ ਸਾਰੇ ਗੁਲਗੁਲੇ ਆਪਣੀ ਘਰਵਾਲੀ ਤੋਂ ਬਣਾਏ। ਗੁਲਗੁਲੇ ਬਹੁਤ ਹੀ ਸਵਾਦ ਬਣੇ। ਸਾਰੇ ਬੱਚਿਆਂ ਨੇ ਖੁਸ਼ੀ-ਖੁਸ਼ੀ ਗੁਲਗੁਲਿਆਂ ਨਾਲ ਆਪਣਾ ਢਿੱਡ ਭਰ ਲਿਆ। ਜਦੋਂ ਉਸਨੇ ਆਪਣੇ ਬੱਚਿਆਂ ਨੂੰ ਖੁਸ਼ੀ ਨਾਲ ਗੁਲਗੁਲੇ ਖਾਂਦੇ ਹੋਏ ਦੇਖਿਆ ਤਾਂ ਆਤੂ ਤੇ ਉਸ ਦੀ ਘਰਵਾਲੀ ਬਹੁਤ ਖੁਸ਼ ਹੋਏ। ਉਹਨਾਂ ਨੇ ਪਰਮਾਤਮਾ ਦਾ ਵੀ ਸ਼ੁਕਰਾਨਾ ਕੀਤਾ ਤੇ ਇਸ ਤਰ੍ਹਾਂ ਉਹਨਾਂ ਨੇ ਆਪਣੀ ਖੁਸ਼ੀ-ਖੁਸ਼ੀ ਆਪਣੇ ਘਰ ਵਿੱਚ ਗੁਲਗੁਲੇ ਬਣਾ ਕੇ ਖਾਧੇ। ਹੁਣ ਆਤੂ ਆਪਣੇ ਪਰਿਵਾਰ ਨਾਲ ਬਹੁਤ ਖੁਸ਼ ਸੀ। ਉਹ ਇਸੇ ਤਰ੍ਹਾਂ ਮਿਹਨਤ ਕਰਦਾ ਤੇ ਆਪਣੇ ਪਰਿਵਾਰ ਦਾ ਪੇਟ ਭਰਦਾ ਸੀ ਤੇ ਉਸ ਨੂੰ ਗੁਲਗੁਲੇ ਹੁਣ ਵੀ ਬਹੁਤ ਪਸੰਦ ਨੇ ਤੇ ਜਦੋਂ ਵੀ ਉਸ ਨੂੰ ਭੁੱਖ ਲੱਗਦੀ ਹੈ ਤਾਂ ਉਹ ਆਪਣੀ ਘਰਵਾਲੀ ਨੂੰ ਮਜ਼ਾਕ-ਮਜ਼ਾਕ ਵਿੱਚ ਹੰਬੜੇ ਤੇ ਗੁਲਗੁਲੇ ਕਹਿ ਕੇ ਛੇੜਦਾ ਤੇ ਕਹਿੰਦਾ, "ਮੈਨੂੰ ਹੰਬੜੇ ਬਣਾ ਦੇ," ਤੇ ਉਸ ਦੀ ਘਰਵਾਲੀ ਵੀ ਝੱਟ ਉਸ ਨੂੰ ਗੁਲਗੁਲੇ ਬਣਾ ਦਿੰਦੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਇਸੇ ਤਰ੍ਹਾਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹਿਣਾ, ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਪੰਜਾਬੀ ਪਿਆਰੀ ਜਿਹੀ ਕਹਾਣੀ ਦੇ ਨਾਲ। ਧੰਨਵਾਦ।